ਗਾਰਡ ਸਾਵਧਾਨ! ਗਾਰਡ, ਰਾਸ਼ਟਰੀ ਸਲੂਟ, ਸਲਾਮੀ ਸ਼ਸਤਰ!
ਅੱਜ ਦੇ ਗਣਤੰਤਰ ਦਿਵਸ ਸਮਾਰੋਹ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਤੋਂ ਬਾਅਦ ਸਾਡੇ ਚੀਫ ਗੈਸਟ ਗਾਰਡ ਆਫ ਆਨਰ ਲੈਂਦੇ ਹੋਏ।
ਗਾਰਡ ਬਾਜੋ ਸ਼ਸਤਰ!
ਪੰਜਾਬ ਪੁਲਿਸ ਜਾਂਬਾਜ਼ ਸਿਪਾਹੀ ਝੰਡਾ ਲਹਿਰਾਉਣ ਦੀ ਰਸਮ ਤੋਂ ਬਾਅਦ ਗਾਰਡ ਆਫ ਆਨਰ ਪੇਸ਼ ਕਰਦੇ ਹੋਏ।
जय सर, गार्ड आपके निरीक्षण के लिए हाजिर श्रीमान।
ਸਾਡੇ ਅੱਜ ਦੇ chief guest SDM Nihal Singh Wala
guard ਬਗਲ ਸ਼ਸਤਰ!
madam Swati ਗਾਰਡ ਆਫ ਆਨਰ ਲੈਂਦੇ ਹੋਏ ਪੰਜਾਬ ਪੁਲਿਸ ਦੇ ਨੌਜਵਾਨਾਂ ਤੋਂ।
ਗਾਰਡ ਵਿਸਰਜਨ!
ਉਸ ਤੋਂ ਬਾਅਦ
ਸਿੰਘ ਜੀ ਭਾਗੀਕੇ, ਸਰਬਜੀਤ ਸਿੰਘ ਜੀ ਖਾਲਸਾ, ਬਰਿੰਦਰ ਸ਼ਰਮਾ ਜੀ ਇਵੈਂਟ ਇੰਚਾਰਜ ਆਮ ਆਦਮੀ ਪਾਰਟੀ ਔਰ ਡਾਕਟਰ ਕੁਲਵੰਤ ਸਿੰਘ ਜੀ ਗਰੇਵਾਲ, ਪੱਤੋ ਹੀਰਾ ਸਿੰਘ। ਮੈਂ ਹੁਣ ਐਸਡੀਐਮ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਤੁਹਾਡੇ ਮੁਖਾਤਿਬ ਹੋਣ।
ਮਾਨਯੋਗ MLA Sahib in absentia, SDJM madam, DSP Sahib, councillor ਸਾਹਿਬਾਨ, ਸਰਪੰਚ, ਪੰਚ ਸਾਹਿਬਾਨ, ਤਹਿਸੀਲਦਾਰ, ਨਾਇਬ ਤਹਿਸੀਲਦਾਰ, SHO ਸਾਹਿਬ, ਵੱਖ-ਵੱਖ ਮਹਿਕਮਿਆਂ ਦੇ ਅਫਸਰ ਸਾਹਿਬਾਨ ਅਤੇ ਸਮੂਹ ਸਟਾਫ, ਆਜ਼ਾਦੀ ਘੁਲਾਟੀਆਂ ਦੇ ਪਰਿਵਾਰਜਨ, ਪ੍ਰੈਸ ਫਰਟਰਨਿਟੀ, ਟੀਚਰਸ, ਸਟੂਡੈਂਟਸ ਅਤੇ ਹਰ ਇੱਕ ਸ਼ਖਸ ਜੋ ਅੱਜ ਇਸ ਮੌਕੇ ਤੇ ਮੌਜੂਦ ਹੈ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਗਣਤੰਤਰ ਦਿਵਸ ਦੀਆਂ ਸ਼ੁਭਕਾਮਨਾਵਾਂ।
ਗਣਤੰਤਰ ਦਿਵਸ, ਜੋ ਕਿ ਹਰ ਸਾਲ 26 ਜਨਵਰੀ 1950 ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਉਹ ਦਿਨ ਹੈ ਜਦ ਸਾਡੇ ਦੇਸ਼ ਦੀਆਂ ਜੜ੍ਹਾਂ ਹੋਰ ਮਜ਼ਬੂਤ ਹੋਈਆਂ। ਆਜ਼ਾਦੀ ਮਿਲਣਾ ਇੱਕ ਗੱਲ ਸੀ, ਅਸਲ ਕੰਮ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਇਆ ਕਿ ਉਸ ਆਜ਼ਾਦੀ ਨੂੰ ਬਰਕਰਾਰ ਕਿਵੇਂ ਰੱਖਣਾ ਅਤੇ ਉਸ ਆਜ਼ਾਦੀ ਵਜੋਂ ਦੇਸ਼ ਨੂੰ ਪ੍ਰਫੁੱਲਤ ਕਿਵੇਂ ਬਣਾਉਣਾ। ਆਜ਼ਾਦ ਦੇਸ਼ ਨੂੰ ਇੱਕ ਦਿਸ਼ਾ ਚੋਣ ਦਾ ਕੰਮ ਸਾਡੇ ਸੰਵਿਧਾਨ ਨੇ ਕੀਤਾ, ਜੋ ਕਿ ਅੱਜ ਦੇ ਦਿਨ ਇਨੈਕਟ ਅਤੇ ਅਡਾਪਟ ਕੀਤਾ ਗਿਆ। We became not just independent, but an independent sovereign republic. Bharat ਦੀ ਸੁਤੰਤਰਤਾ ਅਤੇ ਗਣਤੰਤਰ ਦੇ ਰਾਜਪਥ ਤੇ ਇੱਕ ਮਹਾਨ ਯੋਧਾ, ਬਲੀਦਾਨ ਦੇ ਨਾਇਕ ਡਾਕਟਰ ਭੀਮ ਰਾਓ ਅੰਬੇਦਕਰ ਦਾ ਕਿਰਦਾਰ ਸਦਾ ਲਈ ਅਮਰ ਰਹੇਗਾ। ਉਹਨਾਂ ਨੇ ਭਾਰਤ ਵਿੱਚ ਸਮਾਜਿਕ ਅਤੇ ਆਰਥਿਕ ਸੰਕਟਾਂ ਦੇ ਰੂਪ ਵਿੱਚ ਭਾਰੀ ਅੜਚਨਾਂ ਨੂੰ ਖਤਮ ਕਰਨ ਅਤੇ ਇਸ ਦੇ ਲੋਕਾਂ ਨੂੰ ਸਮਾਨ ਹੱਕ ਦੇਣ ਲਈ ਆਪਣੀ ਜ਼ਿੰਦਗੀ ਸਮਰਪਿਤ ਕੀਤੀ। ਡਾਕਟਰ ਅੰਬੇਦਕਰ ਦਾ ਕਿਹਾ ਸੀ, "ਸਭ ਤੋਂ ਵੱਡਾ ਧਰਮ ਮਾਨਵਤਾ ਹੈ ਅਤੇ ਸਿਰਫ ਜਿੱਥੇ ਲੋਕ ਬਰਾਬਰੀ ਵਿੱਚ ਜਿਉਂਦੇ ਹਨ, ਉਹੀ ਸੱਚਾ ਗਣਤੰਤਰ ਅਸਲ ਰੂਪ ਵਿੱਚ ਜੀਵਿਤ ਰਹਿ ਸਕਦਾ ਹੈ।" ਇਹ ਉਹਨਾਂ ਦੀ ਸੋਚ ਅਤੇ ਵਿਜ਼ਨ ਸੀ, ਜਿਸ ਦੇ ਕਾਰਨ ਭਾਰਤ ਵਿੱਚ ਸੁਤੰਤਰਤਾ ਦੇ ਨਾਲ-ਨਾਲ ਸੰਵਿਧਾਨ ਵਿੱਚ ਉਹਨਾਂ ਨੇ ਇਹ ਸੁਨਿਸ਼ਚਿਤ ਕੀਤਾ ਕਿ ਹਰ ਇੱਕ ਵਿਅਕਤੀ ਨੂੰ ਜਾਤੀ, ਧਰਮ ਜਾਂ ਰੰਗ ਦੇ ਆਧਾਰ ਤੇ ਕੋਈ ਭੇਦਭਾਵ ਦਾ ਸਾਹਮਣਾ ਨਾ ਕਰਨਾ ਪਵੇ। ਡਾਕਟਰ ਅੰਬੇਦਕਰ ਸਿਰਫ ਇੱਕ ਪ੍ਰਤੀਬੱਧ ਅਤੇ ਸ਼ਿਕਸ਼ਿਤ ਵਿਅਕਤੀ ਹੀ ਨਹੀਂ ਸਨ, ਬਲਕਿ ਉਹ ਦੇਸ਼ ਦੇ ਹਰੇਕ ਨਾਗਰਿਕ ਨੂੰ ਉਸ ਦੀ ਜਨਮਜਾਤ ਹਕੀਕਤ ਤੋਂ ਉਤਾਰ ਕੇ ਅਸਲ ਅਧਿਕਾਰ, ਮਾਨਤਾ ਅਤੇ ਇੱਜ਼ਤ ਦੇਣਾ ਚਾਹੁੰਦੇ ਸਨ। ਜਦੋਂ ਉਹਨਾਂ ਨੇ ਭਾਰਤ ਦਾ ਸੰਵਿਧਾਨ ਬਣਾਇਆ, ਤਾਂ ਉਹਨਾਂ ਦਾ ਮਕਸਦ ਸਿਰਫ ਸਿਆਸੀ ਪ੍ਰਣਾਲੀ ਦਾ ਢਾਂਚਾ ਤਿਆਰ ਕਰਨਾ ਨਹੀਂ ਸੀ, ਸਗੋਂ ਉਹ ਚਾਹੁੰਦੇ ਸਨ ਕਿ ਦੇਸ਼ ਵਿੱਚ ਹਰ ਇੱਕ ਵਿਅਕਤੀ ਨੂੰ ਮੂਲਭੂਤ ਹੱਕ ਮਿਲਣ ਅਤੇ ਇੱਕ ਬਰਾਬਰੀ ਦਾ ਸਮਾਜ ਬਣਾਇਆ ਜਾਵੇ। ਉਹਨਾਂ ਦਾ ਕਹਿਣਾ ਸੀ, "ਮੈਂ ਧਰਮ ਜਾਂ ਧਾਰਮਿਕ ਪ੍ਰਥਾਵਾਂ ਨੂੰ ਨਹੀਂ ਮੰਨਦਾ, ਮੈਂ ਹਮੇਸ਼ਾ ਮਾਨਵਤਾ ਅਤੇ ਬਰਾਬਰੀ ਦੀ ਪਾਲਣਾ ਕਰਾਂਗਾ।" ਇਹ ਸ਼ਬਦ ਉਹਨਾਂ ਦੀ ਸੋਚ ਝਲਕਾਉਂਦੇ ਹਨ ਅਤੇ ਗਣਤੰਤਰ ਦੇ ਅਸਲ ਰੂਪ ਰੀਤ ਨੂੰ ਸਥਾਪਿਤ ਕਰਨ ਵਿੱਚ ਇਹ ਸੋਚ ਕ੍ਰੂਸ਼ਲ ਸਾਬਤ ਹੋਈ। ਅੱਜ ਜਦੋਂ ਅਸੀਂ ਆਪਣੇ ਸੰਵਿਧਾਨ ਅਤੇ ਉਸ ਦੀਆਂ ਉੱਚੀਆਂ ਕਦਰਾਂ ਨੂੰ ਯਾਦ ਕਰਦੇ ਹਾਂ, ਤਾਂ ਸਾਨੂੰ ਡਾਕਟਰ ਅੰਬੇਦਕਰ ਦੇ ਸਿਖਾਏ ਮੁੱਲਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਸਾਡੇ ਸੰਵਿਧਾਨ ਨੇ ਹੀ ਸਮਾਜ ਵਿੱਚ ਸੰਵਿਧਾਨਿਕ ਅਧਿਕਾਰ ਅਤੇ ਲੋਕਤੰਤਰ ਦਾ ਮੂਲਭੂਤ ਧਾਰਨਾ ਨੂੰ ਜਨਮ ਦਿੱਤਾ। ਅਸੀਂ ਆਪਣੇ ਪੂਰਵਜਾਂ ਦੀ ਸ਼ਹੀਦੀ ਅਤੇ ਸਮਰਪਣ ਨੂੰ ਯਾਦ ਕਰਦੇ ਡਾਕਟਰ ਅੰਬੇਦਕਰ ਜੀ ਦੀ ਸੋਚ ਨੂੰ ਜੀਵਿਤ ਰੱਖ ਸਕਦੇ ਹਾਂ। ਇਹ ਸਿਰਫ ਸਾਡਾ ਫਰਜ਼ ਨਹੀਂ, ਬਲਕਿ ਸਾਡਾ ਮਾਣ ਵੀ ਹੈ। ਜੋ ਦੇਸ਼ ਆਪਣੇ ਲੋਕਾਂ ਨੂੰ ਮਾਨਵਤਾ ਦੇ ਅਧਿਕਾਰ ਦੇਣ ਵਿੱਚ ਯਕੀਨ ਰੱਖਦਾ ਹੈ, ਉਹੀ ਸੱਚਾ ਗਣਤੰਤਰ ਹੈ। ਇਹ ਸ਼ਬਦ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਅਦਭੁਤ ਸੋਚਾਂ ਦਾ ਪ੍ਰਤੀਕ ਹਨ, ਜੋ ਅੱਜ ਵੀ ਸਾਨੂੰ ਇੱਕ ਮਜ਼ਬੂਤ ਅਤੇ ਮਾਨਵ ਧਾਰਾਵਾਦੀ ਭਾਰਤ ਦੀ ਸਿੱਖ ਦਿੰਦੇ ਹਨ।
ਅੱਜ ਇਸ ਮੌਕੇ ਦਾ ਲਾਹਾ ਲੈਂਦੇ ਹੋਏ ਮੈਂ ਤੁਹਾਨੂੰ ਇਹ ਪੁਰਜ਼ੋਰ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਾਰੇ ਗੱਲ ਕਰਨ ਦਾ ਮਕਸਦ ਸਿਰਫ ਇਹ ਹੈ ਕਿ ਜਿਨ੍ਹਾਂ ਦੀ ਸੋਚ ਵਜੋਂ, ਜਿਨ੍ਹਾਂ ਦੇ ਸਟਰਗਲਸ ਦੇ ਕਾਰਨ ਸਾਨੂੰ ਆਜ਼ਾਦੀ ਮਿਲੀ ਤੇ ਉਸ ਤੋਂ ਬਾਅਦ ਅਸੀਂ ਗਣਤੰਤਰ ਸਥਾਪਿਤ ਕੀਤਾ, ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੀ ਸੋਚ ਨੂੰ ਜਾਣੀਏ। ਜੇ ਅਸੀਂ ਉਹਨਾਂ ਦੀ ਸੋਚ ਨੂੰ ਜਾਣਾਂਗੇ ਤਾਂ ਹੀ ਅਸੀਂ ਉਹ ਸੋਚ ਅੱਗੇ ਲੈ ਕੇ ਜਾ ਸਕਦੇ ਹਾਂ। ਇਸ ਦਾ ਇੱਕ ਹੋਰ ਫਾਇਦਾ ਵੀ ਹੈ, ਸਾਨੂੰ ਅਸਲ ਵਿੱਚ ਪਤਾ ਲੱਗਦਾ ਹੈ ਕਿ ਕਿੰਨੀਆਂ ਸਟਰਗਲਸ ਤੋਂ ਬਾਅਦ, ਕਿੰਨੀ ਮੁਸ਼ੱਕਤ ਤੋਂ ਬਾਅਦ ਸਾਨੂੰ ਇਹ ਆਜ਼ਾਦੀ, ਇਹ ਦੇਸ਼ ਪ੍ਰਾਪਤ ਹੋਇਆ ਤੇ ਇਸ ਨੂੰ ਬਹਾਲ ਰੱਖਣਾ, ਇਸ ਨੂੰ ਪ੍ਰੋਸਪਰਸ ਕਰਨਾ ਸਾਡੇ ਲਈ ਕਿੰਨੀ ਵੱਡੀ ਡਿਊਟੀ ਹੈ। ਆਜ਼ਾਦ ਹੋਣਾ ਕੇਵਲ ਇੱਕ ਆਪਣੇ ਆਪ 'ਚ ਉਪਲਬਧੀ ਨਹੀਂ ਹੈ, ਇੱਕ ਰਿਸਪੌਂਸਿਬਲ ਸਿਟੀਜ਼ਨ ਬਣਨਾ ਉਸ ਆਜ਼ਾਦ ਦੇਸ਼ ਦੀ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਜੋ ਕਿ ਸਾਨੂੰ ਸਭ ਨੂੰ ਨਿਭਾਉਣੀ ਚਾਹੀਦੀ ਹੈ। ਅੱਜ ਦੇ ਇਸ ਪਵਿੱਤਰ ਦਿਨ ਤੇ ਅਸੀਂ ਡਾਕਟਰ ਅੰਬੇਦਕਰ ਦੇ ਵਿਚਾਰਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਂਦੇ ਹੋਏ ਆਪਣੇ ਦੇਸ਼ ਨੂੰ ਇੱਕ ਅਜਿਹਾ ਭਾਰਤ ਬਣਾਉਣ ਦਾ ਵਾਅਦਾ ਕਰਦੇ ਹਾਂ ਜਿੱਥੇ ਹਰ ਇੱਕ ਵਿਅਕਤੀ ਨੂੰ ਮੂਲਭੂਤ ਅਧਿਕਾਰ ਤੇ ਸਨਮਾਨ ਮਿਲੇ। ਜੈ ਹਿੰਦ।
ਉਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣ ਦੇ ਲਈ ਯੋਗ ਬਣਾਇਆ। ਇਹਨਾਂ ਤੋਂ ਬਾਅਦ ਜਿਹੜੇ ਹੈਗੇ ਨੇਗੇ, ਇਹ ਪਹਿਲਾਂ ਤੁਸੀਂ ਜਿਹੜੇ ਹੈਗੇ ਨੇ ਫਰੀਡਮ ਫਾਈਟਰ ਕਰ ਲੈਣਗੇ। ਇਸ ਤੋਂ ਬਾਅਦ ਬੜੇ ਹੀ ਅਦਬ ਤੇ ਸਤਿਕਾਰ ਨਾਲ ਮੈਂ ਇੱਥੋਂ ਨਾਂ ਅਨਾਉਂਸ ਕਰੂੰਗਾ ਕਾਰਗਿਲ ਸ਼ਹੀਦਾਂ ਦੇ ਪਰਿਵਾਰ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨੂੰ ਤੁਸੀਂ ਲੈ ਕੇ ਆਉਣਾਗਾ। ਪਹਿਲਾਂ ਫਰੀਡਮ ਫਾਈਟਰ ਪਰਿਵਾਰਕ ਮੈਂਬਰ ਨੇਗੇ। ਇਹ ਸਾਡੇ ਉਹ ਪੂਰਵਜ ਸੀ ਜਿਨ੍ਹਾਂ ਨੇ ਸਾਡੇ ਲਈ ਆਜ਼ਾਦ ਫਿਜ਼ਾ ਦਾ ਸੁਪਨਾ ਸਿਰਜਿਆ ਸੀ ਤੇ ਉਸ ਨੂੰ ਨੇਪਰੇ ਚਾੜਿਆ। ਫਰੀਡਮ ਫਾਈਟਰ ਪਰਿਵਾਰਾਂ ਦੇ ਮਹਿਮਾਨ ਵੱਲੋਂ ਡੱਬੇ ਦਿੱਤੇ ਜਾ ਚੁੱਕੇ ਨੇ, ਉਹ ਆਪਣਾ ਆਪਣਾ ਸਥਾਨ ਗ੍ਰਹਿਣ ਕਰਨ। ਉਸ ਤੋਂ ਬਾਅਦ ਮੈਂ ਕਾਰਗਿਲ ਸ਼ਹੀਦ ਪਰਿਵਾਰਾਂ ਦੇ ਨਾਮ ਅਨਾਉਂਸ ਕਰੂੰਗਾ। ਨਵਨੀਤ ਕੌਰ ਦੇ ਬਿਹਾਫ ਤੇ ਉਹਨਾਂ ਦੇ ਕੁਲਦੀਪ ਸਿੰਘ ਭੁੱਲਰ ਨੇ, ਕੁਲਦੀਪ ਸਿੰਘ ਭੁੱਲਰ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਉਹ ਵੀ ਆਉਣ। ਪਿਛਲੇ ਦਿਨੀ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਉਸ ਕੰਮ ਨੂੰ, ਉਸ ਕੁੱਤੇ ਨੂੰ ਫੜਨ ਦੇ ਵਿੱਚ ਉਹ ਇੱਕ ਵੱਡੀ ਵੱਡੀ ਪ੍ਰੋਬਲਮ ਦੇ ਰਿਹਾ ਸੀ, ਤਾਂ ਸਾਡਾ ਵੀਰ ਕੁਲਦੀਪ ਸਿੰਘ ਭੁੱਲਰ, ਉਹਨਾਂ ਨੇ ਬੜਾ ਅੱਛਾ ਰੋਲ ਪਲੇ ਕੀਤਾ ਸੀ। ਅਸੀਂ ਉਹਨਾਂ ਨੂੰ ਵੀ ਆਨਰ ਕਰ ਰਹੇ ਹਾਂ। ਉਸ ਤੋਂ ਬਾਅਦ ਗੁਰਕੀਰਤ ਸਿੰਘ ਡੀਪੀ, ਜੋ ਕਿ ਬਿਲਾਸਪੁਰ ਦੀਆਂ ਗਰਾਊਂਡ। ਇਸ ਤੋਂ ਬਾਅਦ ਹੈਗੀ, ਮੈਂ ਉਹਨਾਂ ਦੇ ਨਾਂ ਅਨਾਉਂਸ ਕਰੂੰਗਾ।
ਠੀਕ ਹੈ।
ਉਹ ਟੀਮ ਸਾਰੀ ਤਿਆਰ ਹੈ ਜੀ। ਸਾਡੇ ਸਾਰੇ ਪਟਵਾਰੀ ਸਾਹਿਬਾਨ, ਜੀਆਰਐਸ, ਪੰਚਾਇਤ ਸੈਕਟਰੀ ਅਨਾਉਂਸ ਕੀਤੇ ਜਾਣਗੇ। Market committee.
ਅੱਜ ਇਸ ਮੰਚ ਤੋਂ ਜਿਹਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਹੈ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਨਮਾਨ ਇਹ ਸਾਡਾ ਹੈ ਕਿ ਅਸੀਂ ਤੁਹਾਨੂੰ ਸਨਮਾਨਿਤ ਕਰ ਰਹੇ ਹਾਂ। ਮੈਂ ਜਿਸ ਦਾ ਵੀ ਨਾਮ ਲਵਾਂਗੀ, ਕਿਰਪਾ ਕਰਕੇ ਅੱਗੇ ਆ ਜਾਣ। ਹਰਕਮਲ ਸਿੰਘ ਜੀ GRS, Davinder Singh JR G GRS। ਇਹ ਅਸੀਂ ਸਾਰਿਆਂ ਨੂੰ ਦੇ ਰਹੇ ਹਾਂ ਕਿਉਂਕਿ ਇਹਨਾਂ ਨੇ ਸਟਬਲ ਬਰਨਿੰਗ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ।
ਖੜ ਜਾਓ, ਖੜ ਜਾਓ,
ਕੁਲਦੀਪ ਸਿੰਘ ਪੰਚਾਇਤ ਸਕੱਤਰ ਵਾਲਾ।
ਸਿੰਘ ਪਟਵਾਰੀ। ਅਰਸ਼ਦੀਪ ਸਿੰਘ ਜੀ ਪਟਵਾਰੀ।
ਇਹ ਵੈਦਰ ਕੰਡੀਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪੂਰਾ ਪ੍ਰੋਟੋਕਾਲ ਫੋਲੋ ਕਰਦੇ ਹੋਏ ਅੱਜ ਦਾ ਪ੍ਰੋਗਰਾਮ ਸਥਾਪਿਤ ਨਿਰਧਾਰਿਤ ਕੀਤਾ ਗਿਆ ਸੀਗਾ, ਕਿਉਂਕਿ ਸਕੂਲੀ ਬੱਚਿਆਂ ਵਾਸਤੇ ਥੋੜਾ ਔਖਾ ਹੋ ਜਾਂਦਾ ਹੈ ਇੰਨੀ ਠੰਡ ਦੇ ਵਿੱਚ ਆਉਣਾ, ਤੇ ਇਸ ਕਰਕੇ ਅਸੀਂ ਉਹਨਾਂ ਆਈਟਮਸ ਨੂੰ ਇਸ ਵਾਰੀ ਨਹੀਂ ਰੱਖਿਆ ਹੈਗਾ। ਅਸੀਂ ਇਸ ਵਾਰੀ ਅਸੀਂ ਖਾਸ ਕਰਕੇ ਧਿਆਨ ਦਿੱਤਾ ਕਿ ਤੁਸੀਂ ਦੇਖਿਆ ਹੋਣਾ, ਜਿਵੇਂ ਕਿ ਇੱਥੇ ਸਾਡੇ ਨਿਹਾਲ ਸਿੰਘ ਵਾਲਾ ਦੇ ਵਿੱਚ ਐਨੀਮਲ ਰੈਸਕਿਊਅਰ ਨੇ, ਇੱਕ ਬੱਚੀ ਹੈ ਜਿਹਨੇ ਕਰਾਟੇ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ ਹੈ। ਸਾਡੇ ਨਿਹਾਲ ਸਿੰਘ ਵਾਲਾ ਦੇ ਵਿੱਚ ਪਿੱਛੇ ਜਿਹੇ ਬਹੁਤ ਵੱਡੀ ਅਚੀਵਮੈਂਟ ਰਹੀ ਹੈ ਕਿ ਸਾਡੀ ਸਟਬਲ ਬਰਨਿੰਗ ਮੋਰ ਦੈਨ 100% ਘਟ ਗਈ ਹੈ। ਸੋ ਅਸੀਂ ਉਹਨਾਂ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਪਿਛਲੇ 15 ਅਗਸਤ ਤੋਂ ਲੈ ਕੇ ਹੁਣ ਤੱਕ ਜਿਨ੍ਹਾਂ ਦਾ ਵੀ ਕੋਈ ਪ੍ਰੋਡਕਟਿਵ ਇਨਪੁਟ ਰਿਹਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਤੇ ਜਨਰਲ ਐਡਮਿਨਿਸਟ੍ਰੇਸ਼ਨ ਦੇ ਵਿੱਚ, ਅਸੀਂ ਕੋਸ਼ਿਸ਼ ਕੀਤੀ ਕਿ ਸਭ ਨੂੰ ਸਨਮਾਨਿਤ ਕੀਤਾ ਜਾਵੇ। ਤੇ ਜੇ ਕੋਈ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ, ਤੇ 15 ਅਗਸਤ ਦੇ ਵਿੱਚ ਅਸੀਂ ਪੂਰਾ ਉਹਨਾਂ ਨੂੰ ਸਨਮਾਨ ਜਿਹੜਾ ਸਾਡੇ ਵੱਲੋਂ ਜਿਹੜਾ ਦੇਣਯੋਗ ਹੈ, ਅਸੀਂ ਜ਼ਰੂਰ ਦੇਵਾਂਗੇ। 15 ਅਗਸਤ ਦੇ ਵਿੱਚ ਮੌਸਮ ਠੀਕ ਹੁੰਦਾ ਹੈ। 15 ਅਗਸਤ ਦੇ ਵਿੱਚ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਸੋ ਮੌਸਮ ਠੀਕ ਹੁੰਦਾ ਹੈ ਤੇ ਇਹ ਵੀ ਕੋਈ ਅਸੀਂ ਸ਼ਾਰਟ ਪ੍ਰੋਗਰਾਮ ਨਹੀਂ ਕੀਤਾ, ਜੋ ਲੇਡ ਪ੍ਰੋਟੋਕਾਲ ਹੈਗਾ ਉਸ ਨੂੰ ਫੋਲੋ ਕਰਦੇ ਹੋਏ ਅੱਜ ਦਾ ਪ੍ਰੋਗਰਾਮ ਕੀਤਾ ਗਿਆ।